Junior national ਕਿੱਕ ਬਾਕਸਿੰਗ ਚੈਂਪੀਅਨਸ਼ਿਪ 2025-26 ਜੋ ਕਿ ਸੋਲਨ, ਹਿਮਾਚਲ ਪ੍ਰਦੇਸ਼ ਵਿਖੇ ਹੋਈ, ਜਿਸ ਵਿੱਚ ਦਸਮੇਸ਼ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਖਿਡਾਰੀਆਂ ਨੇ ਪੰਜਾਬ ਦੀ ਪ੍ਰਤੀਨਿਧੀ ਕਰਦੇ ਹੋਏ ਬੇਮਿਸਾਲ ਪ੍ਰਦਰਸ਼ਨ ਕੀਤਾ ਅਤੇ ਤਗਮੇ ਜਿੱਤੇ, ਜਿਸ ਵਿੱਚ ਡਿੰਪਲ ਸ਼ਰਮਾ Budhlada gold medal, Veerpal Kaur Budhlada gold medal, Chirag Bajaj Budhlada gold medal, Abu Bakar Biroke silver medal, Chirag Sharma Budhlada bronze medal, Shaganpreet Kaur Budhlada bronze medal ਜਿੱਤ ਕੇ ਬੁਢਲਾਡਾ ਹਲਕੇ ਦਾ ਨਾਮ ਰੋਸ਼ਨ ਕੀਤਾ ਹੈ। ਅਤੇ ਇਨ੍ਹਾਂ ਖਿਡਾਰੀਆਂ ਵਿੱਚੋਂ ਵੀਰਪਾਲ ਕੌਰ, ਡਿੰਪਲ ਸ਼ਰਮਾ ਅਤੇ ਚਿਰਾਗ ਬਜਾਜ ਦੀ ਸਿਲੈਕਸ਼ਨ ਵਰਲਡ ਚੈਂਪੀਅਨਸ਼ਿਪ ਲਈ ਹੋਈ, ਜੋ ਕਿ ਦਸੰਬਰ ਵਿੱਚ ਚਾਈਨਾ ਵਿੱਚ ਹੋਣੀ ਹੈ। ਅੱਜ ਇਹਨਾਂ ਪਲੇਅਰਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਸ੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਬੁਢਲਾਡਾ ਵਿਖੇ MLA principal Budh Ram, chairman market committee Satish Singla, Gurpreet Singh Virk ਅਤੇ ਵਿਸ਼ਾਲ ਰਿਸ਼ੀ ਵੱਲੋਂ ਕੋਚ ਪ੍ਰਿਤਪਾਲ ਸਿੰਘ, ਅਮਨਦੀਪ ਸਿੰਘ, ਜਗਦੀਪ ਸਿੰਘ, ਗਗਨਦੀਪ ਗਿੰਨੀ ਅਤੇ ਮਨਿੰਦਰ ਸਿੰਘ ਜ਼ਿਲ੍ਹਾ ਇੰਚਾਰਜ ਵੂਨ ਦਾ ਸਨਮਾਨ ਕੀਤਾ ਗਿਆ ਅਤੇ ਨੇਕੀ ਫਾਊਂਡੇਸ਼ਨ ਬੁਢਲਾਡਾ ਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਇਹਨਾਂ ਬੱਚਿਆਂ ਨੂੰ ਗਿਫਟ ਅਤੇ 1100 ਨਗਦ ਰਾਸ਼ੀ ਦੇ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ।
ਦੇਖੋ, ਬੁਢਲਾਡਾ ਦੀ ਜਿਹੜੀ ਦਸ਼ਮੇਸ਼ ਸਪੋਰਟਸ ਐਂਡ ਵੈਲਫੇਅਰ ਕਲੱਬ ਹੈ, ਇਹਨਾਂ ਵੱਲੋਂ ਲਗਭਗ 200 ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿੱਕ ਬਾਕਸਿੰਗ ਦੀ ਔਰ ਕਈ ਸਾਲਾਂ ਤੋਂ ਇਹ ਪੌੜੀ ਤੋਂ ਪੌੜੀ ਚੜ੍ਹ ਕੇ ਅਵਾਰਡ ਜਿੱਤਦੇ ਰਹੇ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਐਤਕੀਂ ਇਹ ਜਿੱਥੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਆਏ ਨੇ ਸਾਡੇ ਡਿੰਪਲ ਸ਼ਰਮਾ ਤੇ ਵੀਰਪਾਲ ਕੌਰ, ਚਿਰਾਗ ਬਜਾਜ ਦੇ, ਉੱਥੇ ਸਿਲਵਰ ਮੈਡਲ ਆਇਆ ਹੈ ਅਬੂ ਬਕਰ ਦਾ। ਬ੍ਰੌਂਜ ਮੈਡਲ ਦੋ ਆਏ ਨੇ, ਚਿਰਾਗ ਸ਼ਰਮਾ ਤੇ ਸ਼ਗਨਪ੍ਰੀਤ ਕੌਰ ਦਾ। ਔਰ ਇਹਨਾਂ ਨੇ ਇੰਡੀਆ ਲੈਵਲ ਤੇ ਇਹ ਜਿੱਤ ਕੇ ਤਗਮਾ ਜਿੱਤੇ ਨੇ। ਔਰ ਹੋਰ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਹਨਾਂ ਖਿਡਾਰੀਆਂ ਦੇ ਵਿੱਚੋਂ ਵੀਰਪਾਲ ਕੌਰ, ਡਿੰਪਲ ਸ਼ਰਮਾ ਤੇ ਚਿਰਾਗ ਬਜਾਜ, ਇਹਨਾਂ ਦੀ ਸਿਲੈਕਸ਼ਨ ਇੰਟਰਨੈਸ਼ਨਲ ਪੱਧਰ ਤੇ ਹੋ ਗਈ ਹੈ। ਜਲਦੀ ਇਹ ਚਾਈਨਾ ਜਾਣਗੇ ਔਰ ਚਾਈਨਾ ਦੇ ਵਿੱਚੋਂ ਆਪਣੀ ਖੇਡਣ ਵਾਸਤੇ ਜਾਣਾ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਬੁਢਲਾਡੇ ਵਾਸਤੇ ਵੀ। ਮੇਰੇ ਹਲਕੇ ਤੌਰ ਤੇ ਮੈਂ ਬੀਇੰਗ ਐਮਐਲਏ ਨੂੰ ਵਧਾਈ ਦਿੰਦਾ ਤੇ ਸਾਰੇ ਸਾਡੀ ਜਿਹੜੀ ਵਿਸ਼ੇਸ਼ ਤੌਰ ਤੇ ਜਿਹੜੀ ਦਸ਼ਮੇਸ਼ ਸਪੋਰਟਸ ਐਂਡ ਵੈਲਫੇਅਰ ਕਲੱਬ ਹੈ, ਇਹਨਾਂ ਵਾਸਤੇ ਬਹੁਤ ਵੱਡੀ ਪ੍ਰਾਪਤੀ ਹੈ ਇਹਨਾਂ ਦੀ, ਕਿਉਂਕਿ ਜਿਹੜਾ ਕੋਚ ਹੁੰਦਾ ਹੈ, ਉਹ ਮਾਂ ਪਿਓ ਵਰਗਾ ਹੁੰਦਾ। ਜਦੋਂ ਉਹਦਾ ਬੱਚਾ ਕੋਈ ਚੜ੍ਹਾਈ ਕਰਦਾ ਹੈ, ਗੋਲਡ ਮੈਡਲ ਜਿੱਤਦਾ ਹੈ, ਜਿੱਥੇ ਬੱਚੇ ਦੇ ਬੱਚਿਆਂ ਨੂੰ, ਮਾਪਿਆਂ ਨੂੰ ਬੜਾ ਮਤਲਬ ਮਾਣ ਹੁੰਦਾ ਹੈ, ਉੱਥੇ ਉਹ ਕੋਚਾਂ ਦਾ ਤੇ ਜਿਹੜੇ ਸਰਪ੍ਰਸਤ ਨੇ ਸਾਡੇ ਮਨਿੰਦਰਜੀਤ ਸਿੰਘ ਜੀ ਜ਼ਿਲ੍ਹੇ ਦੇ ਤੇ ਨਾਲ ਇਹ ਇੰਚਾਰਜ ਵੀ ਨੇ, ਇਹਨਾਂ ਦਾ ਤੇ ਗਿੰਨੀ ਵਰਗੇ ਸਾਰੇ ਅਸੀਂ ਇੱਕਦਮ ਹੀ ਇਹਨਾਂ ਨੂੰ ਭੰਗੜਾ ਪਾਉਣ ਲੱਗ ਜਾਂਦੇ ਨੇ ਕਿ ਸਾਡਾ ਬੱਚਾ ਲੈ ਗਿਆ। ਔਰ ਦੇਖੋ, junior national ਕਿੱਕ ਬਾਕਸਿੰਗ ਚੈਂਪੀਅਨਸ਼ਿਪ 25-26 ਇਹ ਸੋਲਨ 'ਚ ਹੋਈ ਸੀ। ਇਹ ਜਿਹੜੇ ਸਾਰੇ ਮੈਡਲ ਨੇ ਸੋਲਨ ਤੋਂ ਲੈ ਕੇ ਆਏ ਨੇ। ਸੋ ਐਡੀ ਵੱਡੀ ਪ੍ਰਾਪਤੀ ਕਰ ਜਾਣਾ ਇਹ ਸਾਡੇ ਮਾਪਿਆਂ ਵਾਸਤੇ ਵੀ ਵਧਾਈ ਦਾ ਪਾਤਰ ਨੇ। ਸੋ ਇੱਕ ਵਾਰੀ ਫੇਰ ਮੈਂ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦਾ ਕਿ ਇਹਨਾਂ ਬੱਚਿਆਂ ਨੂੰ ਬਲ ਬਖਸ਼, ਬੁੱਧੀ ਬਖਸ਼ ਕਿ ਚਾਈਨਾ ਦੇ ਵਿੱਚੋਂ ਵੀ ਇਹ ਮੈਡਲ ਲੈ ਕੇ ਆਉਣ, ਤਾਂ ਜੋ ਅਸੀਂ ਇਹਨਾਂ ਬੱਚਿਆਂ ਦੇ ਵਿੱਚ ਇਹਨਾਂ ਨੂੰ ਸਨਮਾਨ ਕਰਨ ਦੇ ਵਿੱਚ ਸਾਨੂੰ ਵੀ ਮਾਣ ਮਹਿਸੂਸ ਹੋਵੇ। ਧੰਨਵਾਦ ਜੀ।
ਜਦ ਗੱਲ ਲੰਬੀ ਹੁੰਦੀ ਸੀ, ਮੈਂ ਕਹਿਣਾ ਚਾਹੁੰਦਾ ਸੀ ਵੀ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਤੇਗ ਬਹਾਦਰ ਇਸ ਸਕੂਲ ਦੇ ਪ੍ਰਿੰਸੀਪਲ ਦਾ ਤੇ ਮਤਲਬ ਜਿਹੜਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਉਹਨਾਂ ਲਗਾਤਾਰ ਖੇਡ ਕਿੱਕ ਬਾਕਸਿੰਗ ਦਾ ਖੇਡਦਾ ਨਹੀਂ ਸੀਗਾ, ਖੇਡ ਮੈਦਾਨ ਨਹੀਂ ਹੈ, ਫਿਰ ਵੀ ਇਸ ਸਕੂਲ ਦੇ ਵਿੱਚ ਉਹ ਖੇਡ ਕੇ ਮਤਲਬ ਅੱਜ ਇਸ ਥਾਂ ਤੇ ਪਹੁੰਚੇ ਨੇ। ਸੋ ਜਲਦੀ ਹੀ ਜਿੱਥੇ ਸਾਨੂੰ ਕੋਈ ਯੋਗ ਮਤਲਬ ਨਿਕਲੀ, ਇਹਨਾਂ ਵਾਸਤੇ ਮੈਂ 2 ਲੱਖ ਰੁਪਈਏ ਦਾ ਜਿਹੜਾ ਹੈਗਾ ਗੱਦੇ ਇਹ ਮੈਨੇ ਕਾਫੀ ਮਹਿੰਗੇ ਹੁੰਦੇ ਨੇ, ਉਹ ਵੀ ਮੈਂ ਲੈ ਕੇ ਦਊਂਗਾ। ਤੇ ਆਸ ਕਰਦੇ ਹਾਂ ਜੇ ਇਹਨਾਂ ਦੀ ਪ੍ਰਾਪਤੀ ਹੋਊ, ਜਿਹੜਾ ਆਪਣਾ ਗੁਰੂ ਤੇਗ ਬਹਾਦਰ ਸਟੇਡੀਅਮ ਹੈ, ਉੱਥੇ ਜੇ ਕੋਈ ਜਗ੍ਹਾ ਸਪੈਸ਼ਲ ਇਹ ਕਰ ਲੈਣਗੇ ਚੋਣ, ਤਾਂ ਸਪੈਸ਼ਲ ਇਨਫਰਾਸਟ੍ਰਕਚਰ ਉੱਥੇ ਵੀ ਡਿਵੈਲਪ ਕਰ ਦਾਂਗੇ ਅਸੀਂ।
ਮਨਿੰਦਰਜੀਤ ਸਿੰਘ ਹੈ ਜੀ, ਕਿੱਕ ਬਾਕਸਿੰਗ ਪ੍ਰੈਜ਼ੀਡੈਂਟ ਡਿਸਟ੍ਰਿਕਟ ਮਾਨਸਾ ਮੈਂ। ਸਾਡੇ ਇਹ ਬੱਚੇ ਜੂਨੀਅਰ ਜੋ ਹੋਈ ਸੀ ਸਾਡੀ ਨੈਸ਼ਨਲ, ਉਹਦੇ ਵਿੱਚੋਂ ਮਾਨਸਾ ਜ਼ਿਲ੍ਹੇ ਦੇ 10 ਬੱਚੇ ਆਪਣੇ ਮੈਡਲ ਲੈ ਕੇ ਆਏ ਨੇ। ਉਹਨਾਂ ਦਾ ਇੱਕ ਫੰਕਸ਼ਨ ਅਸੀਂ ਇੱਥੇ ਬੁਢਲਾਡਾ ਰੱਖਿਆ ਸੀ, ਜਿਹੜੇ ਦੇ ਵਿੱਚ ਸਾਡੇ ਇੱਥੋਂ ਦੇ ਕੋਚ ਸਾਹਿਬਾਨ ਬਹੁਤ ਜ਼ਿਆਦਾ ਮਿਹਨਤ ਕਰਦੇ ਆ ਤੇ ਇੱਥੋਂ ਦੇ ਜਿਹੜੇ ਐਮਐਲਏ ਸਰਦਾਰ ਬੁੱਧਰਾਮ ਜੀ, ਉਹ ਸਾਡੀ ਲਗਾਤਾਰ ਸਪੋਰਟ ਕਰਦੇ ਰਹਿੰਦੇ ਆ। ਜਦੋਂ ਵੀ ਕੋਈ ਫੰਕਸ਼ਨ ਹੁੰਦਾ, ਉਹ ਸਾਡੀ ਹੈਲਪ ਕਰਦੇ ਆ। ਤੇ ਇਹਨਾਂ ਨੇ ਸਾਡੇ ਇੱਥੇ ਅਕੈਡਮੀ ਜੋ ਚੱਲ ਰਹੀ ਆ, ਉਹਨੂੰ ਇੱਕ ਗ੍ਰਾਂਟ ਦਿੱਤੀ ਆ, ਜੋ ਬੱਚਿਆਂ ਨੂੰ ਗੱਦੇ ਤੇ ਉਹਨਾਂ ਦਾ ਖੇਡਣ ਦਾ ਸਮਾਨ ਮਿਲੂਗਾ। ਉਹਦੇ ਵਾਸਤੇ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ। ਤੇ ਜਿਹੜੇ ਬੱਚੇ ਜਿੱਤ ਕੇ ਆਏ ਨੇ, ਇਹਨਾਂ ਦੇ ਵਿੱਚੋਂ ਜਿਹੜੇ ਬੱਚਿਆਂ ਦੇ ਗੋਲਡ ਮੈਡਲ ਆ, ਉਹ ਅੱਗੇ ਇੰਟਰਨੈਸ਼ਨਲ ਜਾਣਗੇ। ਅਸੀਂ ਸਟੇਟ ਬਾਡੀ ਤੇ ਸਾਡੀ ਜ਼ਿਲ੍ਹੇ ਦੀ ਕਿੱਕ ਬਾਕਸਿੰਗ ਅਤੇ ਇੱਥੋਂ ਦੇ ਕੋਚ ਸਾਹਿਬਾਨ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਜ਼ਿਲ੍ਹੇ ਦੇ ਬੱਚਿਆਂ ਨੂੰ ਅੱਗੇ ਲੈ ਕੇ ਗਏ ਤੇ ਲਗਾਤਾਰ ਮਿਹਨਤ ਕੀਤੀ ਤੇ ਅੱਗੇ ਵੀ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ।
ਅੱਜ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ, ਸਾਡੇ club Dashmesh sports and welfare club ਦੇ ਖਿਡਾਰੀ ਜੋ ਕਿ ਜੂਨੀਅਰ ਨੈਸ਼ਨਲ ਕਿੱਕ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚੋਂ ਗੋਲਡ, ਸਿਲਵਰ ਅਤੇ ਬ੍ਰੌਂਜ਼ ਮੈਡਲ ਪ੍ਰਾਪਤ ਕਰਕੇ ਆਏ ਹਨ। ਅੱਜ ਕਲੱਬ ਵਿਖੇ ਸਮੂਹ ਸ਼ਹਿਰ ਦੀਆਂ ਸੰਸਥਾਵਾਂ ਅਤੇ ਸਾਰੇ ਨਗਰ ਵੱਲੋਂ ਇਹਨਾਂ ਬੱਚਿਆਂ ਦਾ, ਖਿਡਾਰੀਆਂ ਦਾ ਸਨਮਾਨ ਕੀਤਾ ਗਿਆ ਹੈ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਪੱਤਰਕਾਰ ਵੀਰਾਂ ਦਾ, ਜੋ ਕਿ ਇਹਨਾਂ ਬੱਚਿਆਂ ਦਾ ਮਾਣ ਵਧਾਉਣ ਲਈ ਸਾਡੇ ਦਰਮਿਆਨ ਪਹੁੰਚੇ ਹਨ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਗੁਰੂ ਤੇਗ ਬਹਾਦਰ ਸਕੂਲ ਬੁਢਲਾਡਾ ਵਿਖੇ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਸਵੇਰ ਸ਼ਾਮ ਦੀ ਪ੍ਰੈਕਟਿਸ ਮਾਰਸ਼ਲ ਆਰਟ ਦੀ ਉਹ ਚੱਲ ਰਹੀ ਹੈ, ਜਿਸ ਵਿੱਚ ਲੋੜਵੰਦ ਜਿਹੜੇ ਗਰੀਬ ਪਰਿਵਾਰ ਦੇ ਬੱਚੇ ਨੇ, ਉਹਨਾਂ ਤੋਂ ਕੋਈ ਬਿਨਾਂ ਫੀਸ ਲਏ ਅਤੇ ਜੋ ਕਿ ਸਮਰੱਥ ਮਾਪੇ ਨੇ, ਉਹਨਾਂ ਤੋਂ ਬਿਲਕੁਲ ਨਾਮਾਤਰ ਫੀਸ ਲੈ ਕੇ ਖਿਡਾਰੀਆਂ ਨੂੰ ਯੋਗ ਬਣਾਇਆ ਜਾਂਦਾ ਹੈ ਅਤੇ ਉਹਨਾਂ ਦੀ ਗੇਮ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਾਡੇ ਬੱਚੇ ਕਈ ਖੇਡਾਂ ਦੇ ਵਿੱਚ ਕਈ ਨੈਸ਼ਨਲ, ਇੰਟਰਨੈਸ਼ਨਲ ਮੈਡਲ ਪ੍ਰਾਪਤ ਕਰ ਚੁੱਕੇ ਹਨ। ਤਾਂ ਸਾਰੇ ਬੁਢਲਾਡਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਸੈਲਫ ਡਿਫੈਂਸ ਲਈ ਮਾਰਸ਼ਲ ਆਰਟ ਸਿਖਾਓ ਅਤੇ ਸਾਡੀ ਅਕੈਡਮੀ ਦਾ ਹਿੱਸਾ ਬਣੋ। ਬਹੁਤ ਬਹੁਤ ਧੰਨਵਾਦ।
ਨਾਮ ਡਿੰਪਲ ਹੈ।
ਅਸੀਂ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਫਾਰਮ ਕੀਤਾ ਤੇ ਗੋਲਡ ਮੈਡਲ ਪ੍ਰਾਪਤ ਕੀਤਾ। ਸਾਰਾ ਕ੍ਰੈਡਿਟ ਕੋਚ ਪ੍ਰਿਤਪਾਲ ਸਰ, ਬਿਆਨ ਸਰ ਸਾਰਿਆਂ ਨੂੰ ਜਾਂਦਾ ਹੈ। ਉਹ ਸਾਡੀ ਪ੍ਰੈਕਟਿਸ ਰੋਜ਼ ਲਗਵਾਉਂਦੇ ਨੇ ਤੇ ਸਾਰੀ ਪ੍ਰੈਕਟਿਸ ਫ੍ਰੀ ਆਫ ਕੋਸਟ ਕਰਦੇ ਨੇ ਤੇ ਸਾਨੂੰ ਉਹਦੇ ਵਿੱਚ ਹੀ ਇੰਨਾ ਸਾਰੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਨੇ।